ਇਸ ਟਾਈਮ ਦੀ ਵੱਡੀ ਖਬਰ ਹੈ ਜਿਹੜੀ ਡੱਬਵਾਲੀ ਬਠਿੰਡਾ ਨੈਸ਼ਨਲ ਹਾਈਵੇ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਇਸ ਟਾਈਮ ਵੱਡਾ ਹਾਦਸਾ ਵਾਪਰਿਆ ਹੈ। ਹਾਦਸਾ ਧੁੰਦ ਦੇ ਕਾਰਨ ਵੱਡਾ ਹਾਦਸਾ ਵਾਪਰ ਗਿਆ, ਜਿੱਥੇ ਕਿ ਪਿੰਡ ਰੁਲਦੂਵਾਲਾ ਦੇ ਨੇੜੇ ਜਿਹੜਾ ਜ਼ਿਲ੍ਹਾ ਬਠਿੰਡਾ ਦੇ ਡੱਬਵਾਲੀ ਦੇ ਨੇੜੇ ਜਿਹੜਾ ਜੱਸੀ ਬਾਗਵਾਲੀ ਦੇ ਨੇੜੇ ਜਿਹੜਾ ਬਠਿੰਡਾ ਹਾਈਵੇ ਹੈ, ਤਾਂ ਡੱਬਵਾਲੀ ਤੋਂ ਬਠਿੰਡਾ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਧੁੰਦ ਦੇ ਕਾਰਨ ਡੱਬਵਾਲੀ ਤੋਂ ਜਿਹੜੇ ਨੇ ਬਠਿੰਡਾ ਤੋਂ ਆ ਰਹੀ ਗੱਡੀ ਇੱਕ ਪਿੰਡ ਰੁਲਦੂਵਾਲਾ ਦੇ ਨੇੜੇ ਟੱਕਰ ਹੋਈ ਹੈ। ਟਰੱਕ ਅਤੇ ਕਾਰ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਟੱਕਰ ਦੇ ਵਿੱਚ ਜਿਹੜੇ ਚਾਰ ਲੋਕ ਨੇ ਗੰਭੀਰ ਰੂਪ ਦੇ ਵਿੱਚ ਘਾਇਲ ਹੋਏ ਨੇ, ਗੰਭੀਰ ਸੱਟਾਂ ਆਈਆਂ, ਵੱਡੀਆਂ ਸੱਟਾਂ ਆਈਆਂ, ਤਾਂ ਉਹਨਾਂ ਨੂੰ ਜਿਹੜੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਕਾਰ ਦੇ ਵਿੱਚੋਂ ਕੱਢਿਆ ਗਿਆ ਹੈ। ਪੂਰੀ ਤਰ੍ਹਾਂ ਕਾਰ ਦੇ ਵਿੱਚ ਫਸੇ ਹੋਏ ਸੀ ਤਾਂ ਉਹਨਾਂ ਨੂੰ ਕਾਰ ਦੇ ਵਿੱਚੋਂ ਕੱਢਿਆ ਗਿਆ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸਮਾਜ ਸੇਵੀ ਸੰਸਥਾਵਾਂ ਨੂੰ ਦੀਆਂ ਐਂਬੂਲੈਂਸਾਂ ਨੇ ਆ ਕੇ ਬਠਿੰਡਾ ਦੇ ਹਸਪਤਾਲਾਂ ਦੇ ਵਿੱਚ ਇਲਾਜ ਲਈ ਪਹੁੰਚਾਇਆ ਗਿਆ। ਗੰਭੀਰ ਸੱਟਾਂ ਜਿਹੜੀਆਂ ਭਿਆਨਕ ਸੱਟਾਂ ਵੱਜੀਆਂ ਨੇ, ਜਿਹੜੀ ਧੁੰਦ ਦੇ ਕਾਰਨ ਕਹਿ ਸਕਦੇ ਹਾਂ, ਧੁੰਦ ਜਿਹੜੀ ਹੈ ਭਿਆਨਕ ਧੁੰਦ ਜਿਹੜੀ ਲਗਾਤਾਰ ਠੰਡ ਦਾ ਖੌਫ ਹੈ ਜਿਹੜਾ ਵੱਧਦਾ ਨਜ਼ਰ ਆ ਰਿਹਾ, ਤਾਂ ਉੱਥੇ ਧੁੰਦ ਹੈ ਜਿਹੜੀ ਵਧੀ ਹੋਈ ਨਜ਼ਰ ਆਈ ਸੀ, ਪਰ ਅੱਜ ਉਸ ਤੋਂ ਬਾਅਦ ਗੰਭੀਰ ਸੱਟਾਂ ਆਈਆਂ, ਸੱਟਾਂ ਵੀ ਕਾਫੀ ਜ਼ਿਆਦਾ ਆਈਆਂ, ਜਿਹਦੇ ਵਿੱਚ ਕਾਫੀ ਜ਼ਿਆਦਾ ਸੱਟਾਂ ਵੱਜੀਆਂ। ਤਾਂ ਜਿਹੜਾ ਗੱਡੀ ਨੰਬਰ ਵੀ ਹੈ ਰਿਟੇਸ ਦੇ ਵਿੱਚ ਤੇ ਟਰੱਕ ਦਾ ਜਿਹੜਾ ਵੱਡਾ ਹਾਦਸਾ ਵਾਪਰਿਆ ਬਠਿੰਡਾ ਦੇ ਡੱਬਵਾਲੀ ਨੈਸ਼ਨਲ ਹਾਈਵੇ ਦੇ ਪਿੰਡ ਰੁਲਦੂਵਾਲਾ ਦੇ ਨੇੜੇ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਕੁਝ ਲੋਕ ਸੀ ਜਿਹੜੇ ਕਾਰ ਸਵਾਰ ਆ ਰਹੇ ਸੀ, ਪਰ ਉੱਥੇ ਹੀ ਧੁੰਦ ਦੇ ਕਾਰਨ ਵੱਡਾ ਹਾਦਸਾ ਵਾਪਰਿਆ। ਪਰ ਉੱਥੇ ਹੀ ਜੇ ਆਪਾਂ ਗੱਲ ਕਰ ਲਈਏ, ਐਸਐਸਐਫ ਸੜਕ ਸੁਰੱਖਿਆ ਫੋਰਸ ਜਿਹੜੀ ਮੌਕੇ ਤੇ ਪਹੁੰਚੀ ਹੈ, ਉਹਨਾਂ ਵੱਲੋਂ ਉਹਨਾਂ ਨੂੰ ਮੌਕੇ ਤੇ ਫਸਟ ਕੀਤੀ ਗਈ ਹੈ, ਕਿੱਟ ਦਿੱਤੀ ਗਈ ਹੈ, ਫਸਟ ਐਡ ਕੀਤਾ ਗਿਆ ਹੈ। ਤਾਂ ਉਹਨਾਂ ਦੇ ਜਿਹੜੀ ਜਿੰਨਾ ਕੁ ਉਹਨਾਂ ਕੋਲ ਉਪਚਾਰ ਦੀ ਸੁਵਿਧਾ ਸੀ ਉਹਨਾਂ ਨੂੰ ਦਿੱਤੀ ਗਈ ਹੈ। ਸੜਕ ਸੁਰੱਖਿਆ ਫੋਰਸ ਜਿਹੜੀ ਉਹ ਪਹੁੰਚੀ ਹੈ, ਤਾਂ ਉਸ ਤੋਂ ਬਾਅਦ ਐਸਐਸਐਫ ਦੇ ਜਿਹੜੇ ਜਵਾਨ ਸੀ ਉਹਨਾਂ ਵੱਲੋਂ ਜਿਹੜੀ ਦਵਾਈ ਬੂਟੀ ਦੇ ਕੇ ਉਹਨਾਂ ਨੂੰ ਕਾਰਾਂ ਦੇ ਵਿੱਚੋਂ ਕੱਢਿਆ ਵੀ ਗਿਆ। ਤਾਂ ਉਸ ਤੋਂ ਬਾਅਦ ਮੌਕੇ ਦੀਆਂ ਤਸਵੀਰਾਂ ਨੇ, ਕੁਝ ਆਰਮੀ ਦੇ ਜਿਹੜੇ ਮੁਲਾਜ਼ਮ ਨੇ ਉੱਥੋਂ ਟਰੱਕ ਲੈ ਕੇ ਲੰਘ ਰਹੇ ਸੀ, ਉਹਨਾਂ ਵੱਲੋਂ ਵੀ ਪੂਰੀ ਭਿਆਨਕ ਜਿਹੜੀ ਹਿੰਮਤ ਕੀਤੀ ਗਈ ਹੈ। ਤਾਂ ਵੱਡੀ ਜਿਹੜੀ ਗੱਲਬਾਤ ਨਿਕਲ ਕੇ ਸਾਹਮਣੇ ਆਈ ਹੈ ਕਿ ਵੱਡਾ ਭਿਆਨਕ ਹਾਦਸਾ ਵਾਪਰਿਆ, ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਗੱਡੀ ਦੇ ਵਿੱਚੋਂ ਪਿੰਡ ਵਾਸੀਆਂ ਨੇ ਅਤੇ ਐਸਐਫ ਮੁਲਾਜ਼ਮਾਂ ਨੇ ਜਾਂ ਫਿਰ ਆਰਮੀ ਦੇ ਮੁਲਾਜ਼ਮ ਹੋਏ ਉਹਨਾਂ ਵੱਲੋਂ ਕੱਢਿਆ ਗਿਆ। ਤਾਂ ਵੱਡਾ ਭਿਆਨਕ ਹਾਦਸਾ ਵਾਪਰਿਆ, ਜਿਨ੍ਹਾਂ ਨੂੰ ਬਠਿੰਡਾ ਦੇ ਹਸਪਤਾਲਾਂ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਕਿਹੜੇ ਹਾਲਾਤ ਬਣੇ ਹੋਏ ਨੇ, ਅਕਸਰ ਧੁੰਦ ਕਾਰਨ ਤਾਂ ਹਮੇਸ਼ਾ ਕਹਿੰਦੇ ਆ ਕਿ ਗੱਡੀਆਂ ਹੌਲੀਆਂ ਚਲਾਇਆ ਕਰੋ, ਤਾਂ ਕਿ ਜਿਹੜੇ ਇਫੈਕਟਰਸ ਨੇ ਉਹਨਾਂ ਤੋਂ ਧਿਆਨ ਰੱਖਿਆ ਕਰੋ, ਗੱਡੀ ਹੌਲੀ ਚਲਾਓ, ਸੀਟ ਬੈਲਟ ਲਗਾ ਕੇ ਰੱਖੋ ਅਤੇ ਜਿਹੜੇ ਵੀ ਟ੍ਰੈਫਿਕ ਰੂਲਸ ਨੇ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ। ਅਕਸਰ ਲਗਾਤਾਰ ਪ੍ਰਸ਼ਾਸਨ ਕਹਿੰਦਾ, ਪਰ ਆਪਾਂ ਨੂੰ ਇਸ ਚੀਜ਼ ਦਾ ਜ਼ਰੂਰ ਗੁੱਸਾ ਲੱਗਦਾ ਕਿ ਪ੍ਰਸ਼ਾਸਨ ਸ਼ਾਇਦ ਆਪਣੇ ਨਾਲ ਧੱਕਾ ਕਰ ਰਿਹਾ ਜਾਂ ਫਿਰ ਨਜਾਇਜ਼ ਚਲਾਨ ਕੱਟ ਰਿਹਾ, ਪਰ ਉਹ ਆਪਣੀ ਸੇਫਟੀ ਲਈ ਹੁੰਦਾ। ਪਰ ਹੁਣ ਦੇਖੋ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਨੇ, ਲੋਕਾਂ ਨੇ ਕਿਸ ਤਰ੍ਹਾਂ ਗੱਡੀ ਚੋਂ ਕੱਢੇ ਨੇ। ਅਕਸਰ ਆਪਣੀ ਸੇਫਟੀ ਹੀ ਆਪਣੀ ਪੁਲਿਸ ਜਿਹੜੀ ਹੁੰਦੀ ਹੈ ਆਪਣੀ ਸੇਵਾ, ਸੁਰੱਖਿਆ ਤੇ ਸਹਿਯੋਗ ਲਈ ਹੁੰਦੀ ਹੈ। ਆਪਾਂ ਨੂੰ ਸਹਿਯੋਗ ਕਰਨਾ ਬਹੁਤ ਜ਼ਰੂਰੀ ਹੁੰਦਾ। ਤਾਂ ਅਕਸਰ ਤਮਾਮ ਗੱਲਾਂ ਜਿਹੜੀਆਂ ਪਿੰਡ ਜਿਹੜਾ ਰੁਲਦੂਵਾਲਾ ਦੇ ਨੇੜੇ ਵੱਡਾ ਹਾਦਸਾ ਵਾਪਰਿਆ ਉੱਥੋਂ ਦੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਸੀ। ਤਾਂ ਬੜੇ ਤਣਾਅਪੂਰਨ ਜਿਹੜੇ ਹਾਲਾਤ ਕਹਿ ਸਕਦੇ, ਅਕਸਰ ਗੰਭੀਰ ਹਾਲਾਤ ਨੇ। ਤਾਂ ਜਿਹੜੇ ਰਿਟਜ਼ ਗੱਡੀ ਦੇ ਵਿੱਚੋਂ ਕਿਸ ਤਰ੍ਹਾਂ ਬੁਰੇ ਹਾਲਾਤਾਂ ਦੇ ਵਿੱਚੋਂ ਅਕਸਰ ਆਰਮੀ ਦੇ ਜਵਾਨਾਂ ਸਮੇਤ ਐਸਐਸਐਫ ਦੇ ਜਵਾਨਾਂ ਨੇ ਬੜੀ ਮੁਸ਼ਕਿਲ ਦੇ ਨਾਲ ਗੱਡੀ ਦੇ ਵਿੱਚੋਂ ਬਾਹਰ ਕੱਢਿਆ, ਤਾਂ ਉਹਨਾਂ ਨੂੰ ਸਮਾਜ ਸੇਵੀ ਐਂਬੂਲੈਂਸਾਂ ਨੇ, ਸਮਾਜ ਸੇਵੀ ਸੰਸਥਾਵਾਂ ਦੀ ਐਂਬੂਲੈਂਸਾਂ ਨੇ ਉਹਨਾਂ ਨੂੰ ਉੱਥੇ ਜਿਹੜਾ ਕਹਿ ਸਕਦੇ ਹਸਪੀਟਲਾਂ ਦੇ ਵਿੱਚ ਪਹੁੰਚਦਾ ਕੀਤਾ। ਤੁਸੀਂ ਆਰਮੀ ਦੇ ਜਵਾਨ ਵੀ ਦੇਖ ਰਹੇ ਹੋ ਅਕਸਰ ਕਿਸ ਤਰ੍ਹਾਂ ਜਿਹੜੀ ਆਪਣੀ ਸੇਵਾ ਦੇ ਲਈ ਅੱਗੇ ਆਏ ਨੇ। ਤਾਂ ਤਮਾਮ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਤਾਂ ਅਕਸਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਅਕਸਰ ਜਿਨ੍ਹਾਂ ਦੇ ਪਰਿਵਾਰ ਦੇ ਕੁਝ ਮੈਂਬਰ ਨੇ ਤਾਂ ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ ਕਿ ਉਹਨਾਂ ਦੇ ਜਲਦੀ ਤੋਂ ਜਲਦੀ ਪਹਿਚਾਣ ਹੋ ਜਾਵੇ। ਤਾਂ ਅਕਸਰ ਜਲਦੀ ਤੋਂ ਜਲਦੀ ਇਸ ਵੀਡੀਓ ਨੂੰ।